ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਵਾਗਤ ਹੈ ਜੀ ਸਾਰੇ ਭਰਾਵਾਂ ਦਾ, welcome ਜੀ ਤੁਹਾਡੇ ਆਪਣੇ ਪੇਜ ਤੇ, ਚੈਨਲ ਤੇ, Sarpanch Today Sports ਤੇ। ਅੱਜ ਪਹੁੰਚ ਗਏ ਜੀ ਪਿੰਡ ਲੱਕੜਵਾਲਾ। ਮੈਚ ਚੱਲੂਗਾ ਜੀ, ਮੈਚ ਚੱਲੀ ਜਾਂਦੇ ਆ ਜਿਹੜੇ ਵਾਲੀਬਾਲ ਵਿਖੇ ਕਰਵਾਇਆ ਜਾ ਰਿਹਾ। ਬਹੁਤ ਹੀ ਸ਼ਾਨਦਾਰ ਪ੍ਰਬੰਧ ਹੈ ਵੀਰਾਂ ਦੇ। ਇੱਕ ਗਰਾਊਂਡ ਹੋਮ ਗਰਾਊਂਡ ਚੱਲ ਰਿਹਾ ਜੀ, ਇੱਕ ਐਕਸਟਰਾ ਗਰਾਊਂਡ ਉਧਰ ਪਿੱਛੇ ਚਲਾਇਆ ਹੋਇਆ ਜੀ। ਵਧੀਆ ਲਾਈਟਾਂ ਦੇ ਪ੍ਰਬੰਧ ਹੈਗੇ ਦੋਨਾਂ ਗਰਾਊਂਡਾਂ ਤੇ। ਤੇ ਸਾਰੀਆਂ ਟੀਮਾਂ ਨੂੰ ਬੇਨਤੀ ਹੈ, ਹਜੇ ਵੀ ਜਿਹੜੀਆਂ ਟੀਮਾਂ ਕਹਿ ਰਹੀਆਂ ਵੀ ਅਸੀਂ ਇੰਨੇ ਵਜੇ ਆਵਾਂਗੇ, ਇੰਨੇ ਵਜੇ ਆਵਾਂਗੇ, ਬਾਈ ਜ਼ਰੂਰ ਪਹੁੰਚ ਜਾਓ ਬਾਈ ਟਾਈਮ ਨਾਲ। ਕਮੇਟੀ ਵਾਲੇ ਵੀਰ ਥੋੜ੍ਹੀ ਸਖਤੀ ਕਰ ਰਹੇ ਟਾਈਮ ਨਾਲ, ਕਹਿੰਦੇ ਵੀ ਚਾਰ ਵਜੇ ਤੱਕ ਹੀ ਐਂਟਰ ਕਰਨੀਆਂ ਟੀਮਾਂ, ਇਹ ਲੇਟ ਆਪਾਂ ਜਿਹੜੀ ਟੀਮ ਕੋਈ ਐਂਟਰ ਨਹੀਂ ਕਰਨੀ। ਸਪੋਰਟਸ ਐਂਡ ਵੈਲਫੇਅਰ ਕਲੱਬ ਅਤੇ ਸਮੂਹ ਨਗਰ ਨਿਵਾਸੀਆਂ ਦੇ ਸਹਿਯੋਗ ਨਾਲ ਪਹਿਲਾ ਵਾਲੀਬਾਲ ਕੱਚੀ ਟੂਰਨਾਮੈਂਟ ਪਿੰਡ ਲੱਕੜਵਾਲਾ, ਸ਼੍ਰੀ ਮੁਕਤਸਰ ਸਾਹਿਬ। ਸ਼ੇਰੂ ਨਹੀਂ ਆਇਆ ਜੀ ਹਰਜੀਤ ਸਿੱਧੂ ਜੀ। ਇੱਥੇ ਜ਼ਿਆਦਾਤਰ ਲੋਕਲ ਟੀਮਾਂ ਹੀ ਹੋਣਗੀਆਂ। ਟੌਪ ਸੈੱਟ ਜਿਹੜੇ ਆ ਰਹੇ ਆ, ਬਾਰੇ ਦਾ ਸੈੱਟ ਆ ਰਿਹਾ, ਬਾਰੇ ਚ ਸੁਧੀਰ ਖੇਡੂਗਾ ਮੈਨੂੰ ਲੱਗਦਾ ਪੰਜਾਬ ਵਾਲਾ, ਜਾਂ ਰਾਮਕੋਟ ਵਾਲਾ ਸੁਰੇਸ਼ ਖੇਡੂਗਾ। ਤੇ ਮੰਨੇ ਮੰਨੇ ਰਾਮਕੋਟ ਵਾਲੇ ਆ ਰਹੇ,
ਯਾਰ ਐ ਨਹੀਂ ਪਤਾ ਮੈਂ ਤੈਨੂੰ ਕਹਾਂ ਮੈਂ ਕਿਹੜੇ ਕਿਹੜੇ ਆ ਰਹੇ ਆ।
ਬਾਰੇ ਵਾਲੇ ਤਾਂ ਆ ਰਹੇ ਆ, ਰਾਮਕੋਟ ਰਾਮਕੋਟ ਵਾਲੇ ਰਾਮਕੋਟ ਵਾਲੇ ਮੁੰਡੇ ਵੀ ਆਉਣਗੇ ਜੀ ਬਾਈ।
ਆ ਤਾਂ ਸਾਰੇ ਰਹੇ ਆ ਪਰ
ਆਪਣੇ ਬਾਰੇ ਵਾਲੇ ਵੀ ਆ ਰਹੇ ਆ ਮੁੰਡੇ, ਸੁੱਖਣ ਵਾਲੇ ਦੀ ਟੀਮ ਵੀ ਆ ਰਹੀ ਆ। ਵਧੀਆ ਸੈੱਟ ਆ ਰਹੇ ਆ ਪੂਰੇ, ਇੱਕ ਬਾਹਰੋਂ ਦੇ ਤਕੜੇ ਸੈੱਟ। ਤਾਮਕੋਟ 'ਚ ਹਰਮਨ ਥਰਾਜ ਵਾਲੇ ਵਾਲਾ ਖੇਡ ਰਿਹਾ ਤਾਮਕੋਟ 'ਚ, ਸੈੱਟ ਉਹ ਵੀ ਚੰਗਾ ਬਣਿਆ ਤਾਮਕੋਟ ਦੀ ਟੀਮ ਦਾ। ਤੇ ਜਿਹੜੇ ਵੀਰ ਆਪਣੇ ਲਾਈਵ ਦੇਖਣਾ ਚਾਹੁੰਦੇ ਆ ਮੈਚ, ਜਿਹੜੇ ਇੱਕ ਗਰਾਊਂਡ ਤੇ ਹਜੇ ਚੱਲ ਰਹੇ ਆ, ਦੂਜੇ ਗਰਾਊਂਡ 'ਚ ਕਿਉਂਕਿ ਟੀਮਾਂ ਦਾ ਵੇਟ ਬਹੁਤ ਟਾਈਮ ਦੇ ਕਰੀ ਜਾਂਦਾ ਵੀਰ, ਟੀਮਾਂ ਦਾ ਕਾਫੀ ਧੱਕਾ ਬਈ ਯਾਰ ਕਮੇਟੀ ਨਾਲ, ਕਿਉਂਕਿ ਕਮੇਟੀ ਦੇ ਇੰਨੇ ਪ੍ਰਬੰਧ ਕੀਤੇ ਆ, ਚੰਗੇ ਪ੍ਰਬੰਧ ਕੀਤੇ ਆ, ਬੈਸਟਾਂ ਦੇ ਲਈ ਜੂਸਰ ਰੱਖੇ ਆ
ਹੈਲੋ ਬਾਈ, ਬਲਵਿੰਦਰ ਕਿੱਥੇ ਆ ਜੀ? ਬਲਵਿੰਦਰ।
ਤਿੰਨੋਂ ਬੈਸਟਾਂ ਲਈ, best netman, best shooter, best defender ਲਈ ਜਿਹੜੇ ਤਿੰਨ ਜੂਸਰ ਰੱਖੇ ਆ। ਤੇ ਪ੍ਰਾਈਜ਼ ਬਹੁਤ ਸੋਹਣੇ, ਉਹ ਦੇਖੋ ਕੱਪ ਬਣ ਚਿਣੇ ਪਏ ਆ ਬਹੁਤ ਸੋਹਣੇ। ਤੇ ਬੇਨਤੀ ਆ ਸਾਰੇ ਭਰਾਵਾਂ ਨੂੰ ਵੀ ਟਾਈਮ ਨਾਲ ਪਹੁੰਚ ਜਾਓ, ਕਿਉਂਕਿ ਸਾਡੇ ਤੇ ਵੀ ਅੱਕੇ ਪਏ ਆ ਬਾਈ। ਮੈਂ ਵੀ ਥੋੜ੍ਹਾ ਜਿਹਾ ਲੇਟ ਆਇਆ, ਮੈਂ ਤਿੰਨ ਵਜੇ ਆਇਆ। ਬਾਈ ਕਹਿੰਦੇ ਬਾਈ ਛੇਤੀ ਆਓ ਟਾਈਮ ਨਾਲ, ਲਾਈਵ ਚਲਾਓ ਤੁਸੀਂ, ਲਾਈਵ ਚਲਾਵਾਂਗੇ ਤਾਂ ਹੀ ਟੀਮਾਂ ਆਉਣਗੀਆਂ। ਤੇ ਹਜੇ ਵੀ ਜਿਹੜੇ ਵੀਰ ਫੋਨ ਲਾ ਲਾ ਕਹੀ ਜਾਂਦੇ ਵੀਰੇ ਚਾਰ ਵਜੇ ਆਵਾਂਗੇ, ਸਾਢੇ ਚਾਰ ਆਵਾਂਗੇ ਜਾਂ ਪੰਜ ਵਜੇ ਆਵਾਂਗੇ, ਤੇ ਉਹ ਵੀਰ ਧਿਆਨ ਦੇਣ ਬਈ, ਜਿਹੜੀ ਚਾਰ ਵਜੇ ਤੋਂ ਬਾਅਦ ਟੀਮ ਕੋਈ ਨਹੀਂ ਐਂਟਰ ਕੀਤੀ ਯਾਨੀ।
ਸਾਰੀਆਂ ਆਉਣਗੀਆਂ ਬਾਈ।
ਤੇ ਜਿਹੜੇ ਚਾਰ ਵਜੇ ਤੋਂ ਪਹਿਲਾਂ ਵੀਰ ਆ ਗਏ, ਖੇਡੂਗਾ ਪੰਜਾਬੀ ਵਾਲਾ ਬਾਰੇ ਕੰਜ ਰੈਂਬੋ।
I don't know.
ਮੈਨੂੰ ਤਾਂ ਪੁੱਛਿਆ ਨਹੀਂ। ਇਧਰ ਮੁੰਨਾ ਯਾਰ ਡਿਊਟੀ ਤੇ ਅੱਜ ਤਾਂ ਪਹਿਲਾਂ ਹੱਸਦੇ ਆ ਗਿਆ, ਜੇ ਮੈਥੋਂ ਅੱਗੇ ਲੇਟ ਆਉਂਦਾ ਹੁੰਦਾ।
Late ਨਹੀਂ ਆ, ਫੋਨ ਪਤਾ ਕਿੰਨੇ ਕਰੇ ਇਹਨਾਂ ਨੇ।
ਸੌਗਾ।
ਹੋਰ ਮੈਂ ਤਾਂ ਭੋਗ ਨਾਨੀ ਦਾ ਸੀ, ਉੱਥੋਂ ਆਇਆ ਮੈਂ ਤਾਂ ਲੰਬੀ ਪਹਿਲਾਂ ਭੋਗ ਤੋਂ ਫੇਰ ਸਿੱਧਾ ਭੱਜ ਕੇ ਆਇਆ ਦਵਾ ਦਵ ਅਰਦਾਸ ਤੋਂ ਬਾਅਦ।
ਠੀਕ ਹੈ, ਠੀਕ ਹੈ, ਓਕੇ ਜੀ। ਆਪਾਂ ਲਾਈਵ ਇੱਕ ਵਾਰੀ ਕੱਟਦੇ ਹਾਂ ਵੀਰੇ ਲਾਈਵ ਤੁਹਾਨੂੰ, ਜਿਹੜਾ ਆਪਾਂ ਪਲੇਅਰਾਂ ਨੂੰ ਅਪਡੇਟ ਦੇਣ ਲਈ ਹੋਏ ਸੀਗੇ ਵੀਰੇ, ਬਈ ਕਮੇਟੀ ਵੇਟ ਕਰ ਰਹੀ ਹੈ।
ਪਲੇਅਰਾਂ ਨੂੰ ਅਪਡੇਟ ਦੇਣੀ।
ਹਾਂ, ਪਲੇਅਰਾਂ ਨੂੰ ਅਪਡੇਟ, ਪਲੇਅਰਾਂ ਨੂੰ ਮੇਨ ਅਪਡੇਟ ਆ, ਟੀਮਾਂ ਆਉਣਗੀਆਂ ਫੇਰ ਹੀ ਆਪਣੇ ਮੈਚ ਚੱਲਣੇ ਆ। ਦਰਸ਼ਕ ਤਾਂ ਦੇਖ ਹੀ ਲੈਂਦੇ ਹੈਗੇ, ਜਦੋਂ ਮਰਜ਼ੀ ਉਹਨਾਂ ਨੇ ਦੇਖ ਹੀ ਲੈਣੇ ਆ। ਤੇ ਸੈੱਟ ਵੀ ਤੁਹਾਨੂੰ ਦੱਸਤੇ ਜਿਹੜੇ ਟੌਪ ਸੈੱਟ ਆ ਰਹੇ ਆ, ਚੰਗੇ ਸੈੱਟ ਬਾਰੇ ਵਾਲੇ ਮੁੰਡੇ, ਰਾਮਕੋਟ ਵਾਲੇ, ਸੁੱਖਣ ਵਾਲੇ ਵਾਲੇ, ਤਾਮਕੋਟ 'ਚ ਹਰਮਨ ਥਰਾਜ ਵਾਲੇ ਵਾਲਾ, ਥਰਾਜ ਵਾਲੇ ਦਾ ਸੈੱਟ ਮੈਨੂੰ ਲੱਗਦਾ ਦੂਜਾ ਵੀ ਆਊਗਾ ਇੱਕ, ਬਾਈ ਮੰਗੂ ਹੋਰਾਂ ਦਾ ਸੈੱਟ। ਤੇ ਚੰਗੇ ਸੈੱਟ ਵਾਹਵਾ ਹੈਗੇ ਆ ਕੱਚੀ ਦੇ। ਤੇ ਪ੍ਰਾਈਜ਼ ਵੀ ਬਹੁਤ ਸੋਹਣੇ ਰੱਖੇ ਆ ਵੀਰਾਂ ਨੇ, ਇੱਕੀ ਹਜ਼ਾਰ ਫਸਟ ਆ, ਗਿਆਰਾਂ ਹਜ਼ਾਰ ਸੈਕਿੰਡ ਆ ਜੀ। ਤੀਜੇ ਚੌਥੇ ਪ੍ਰਾਈਜ਼ ਤੇ ਇਕਵੰਜਾ ਸੌ, ਇਕੱਤੀ ਸੌ ਪ੍ਰਾਈਜ਼ ਆ। ਪੰਜਵੇਂ ਲਈ ਵੀ ਮੈਨੂੰ ਲੱਗਦਾ ਗਿਆਰਾਂ ਸੌ ਰੁਪਈਆ ਹੈਗਾ ਪ੍ਰਾਈਜ਼, ਪੰਜਵਾਂ ਪ੍ਰਾਈਜ਼ ਆ।
ਪੰਜਵਾਂ ਛੇਵਾਂ ਵੀ ਸ਼ਾਇਦ ਕਹਿੰਦੇ ਪੰਜ ਹੀ ਆ।
ਪੰਜ ਹੀ ਆ, ਪੰਜ ਪ੍ਰਾਈਜ਼ ਆ।
ਹਾਂਜੀ ਹਾਂਜੀ ਵੀਰੇ, ਬਾਹਰ ਬਾਰੇ ਕਹਿੰਦੇ ਸਧੀਰ ਆਉਣਾ ਵੀਰੇ ਪੰਜਾਬ ਵਾਲਾ Goldy Sidhu ਬਾਈ ਗੋਲਡੀ।
ਤੇ ਬੈਸਟਾਂ ਲਈ best shooter, best netman, best defender ਲਈ ਜਿਹੜੇ ਜੂਸਰ ਰੱਖੇ ਗਏ, ਤਿੰਨ ਜੂਸਰ ਆ ਜੀ, ਤਿੰਨੋਂ ਬੈਸਟਾਂ ਨੂੰ ਜੂਸਰ ਦਿੱਤੇ ਜਾਣੇ ਆ। ਬਹੁਤ ਵਧੀਆ ਜਿਹੜੇ
ਜੇ ਪਲੇਅਰ ਨਾ ਚੰਗੇ ਲੱਗੇ ਫਿਰ ਉਹ ਲਾਈਵ ਵਾਲਿਆਂ ਦੇ ਦੇਣਗੇ।
ਹਾਂ ਮੁੰਨੇ ਨੂੰ ਦੇ ਦੇਣੇ ਫਿਰ ਤਿੰਨੇ। ਤੇ ਤੇ ਟਰੋਫੀਆਂ ਵੀ ਬਹੁਤ ਸੋਹਣੀਆਂ, ਪੰਜ ਹੀ ਟਰੋਫੀਆਂ ਬਣੀਆਂ ਮੈਨੂੰ ਲੱਗਦਾ ਬੈਸਟਾਂ ਲਈ ਜਿਹੜੀਆਂ ਟਰਾਫੀਆਂ ਹੈ ਨਹੀਂਗਾ, ਇਕੱਲੇ ਉਹ ਜੂਸਰ ਹੀ ਆ। ਤੇ ਲਾਈਟਾਂ ਦਾ ਪ੍ਰਬੰਧ ਦੋਨੇ ਗਰਾਊਂਡਾਂ 'ਚ ਜੀ। ਹਾਂਜੀ ਹਾਂਜੀ ਗੋਲਡੀ ਬਾਈ, ਬਾਰੇ ਚ ਸੁਧੀਰ ਖੇਡੂਗਾ।
ਬਾਲੇ ਜ਼ਿਆਦਾ ਲਾਈਟਾਂ ਨਹੀਂ ਨਹੀਂ ਜ਼ਿਆਦਾ ਹੀ ਲਾਈਟਾਂ ਉੱਧਰ
ਚਾਰ ਚਾਰ ਹੀ ਇੱਧਰ, ਚਾਰ ਹੀ ਇੱਧਰ,
ਇੱਧਰ ਪਿੰਡ।
ਉਹ ਛੋਟਾ। ਤੇ ਲਾਈਵ ਆਪਾਂ ਇੱਕ ਵਾਰੀ ਵੀਰ ਜੀ ਕੱਟਦੇ ਹਾਂ।
ਕੋਈ ਨਾ ਕੋਈ ਮੈਚ ਤਾਂ ਕਰਵਾਓ ਕਹਿ ਕੇ।
ਹਾਂ ਕਰਾਉਂਦੇ ਜਿਹੜੇ ਹੈਗੇ ਆ ਇੱਥੇ ਹੀ, ਇੱਥੇ ਹੀ ਆ ਬਾਈ ਜੀ।
ਕਿੱਧਰ ਗਏ ਉਹ ਯਾਰ?
ਆਪਾਂ ਲਾਈਵ ਕੱਟਦੇ ਹਾਂ ਇੱਕ ਵਾਰੀ। ਧੰਨਵਾਦ ਸਾਰੇ ਵੀਰਾਂ ਦਾ ਲਾਈਵ ਨਾਲ ਜੁੜਨ ਲਈ। ਤੇ ਲਾਈਵ ਜੁੜਦੇ ਆ ਮੈਚ ਜਦੋਂ ਦੂਜੇ ਗਰਾਊਂਡ ਤੇ ਸ਼ੁਰੂ ਹੋਣਗੇ। ਇੱਧਰ ਇੱਕ ਨੰਬਰ ਗਰਾਊਂਡ ਤੇ ਲਾਈਵ ਤੁਸੀਂ ਮੈਚ ਦੇਖਣੇ ਆ ਤਾਂ ਦੇਖ ਸਕਦੇ ਹੋ ਵਾਲੀਬਾਲ ਸ਼ੂਟਿੰਗ ਪੰਜਾਬ ਪੇਜ ਤੇ। ਵਾਲੀਬਾਲ ਸ਼ੂਟਿੰਗ ਪੰਜਾਬ ਪੇਜ ਤੇ ਚੱਲ ਰਿਹਾ ਜੀ ਮੈਚ ਇੱਕ ਨੰਬਰ ਗਰਾਊਂਡ ਤੇ। ਦੋ ਨੰਬਰ ਗਰਾਊਂਡ 'ਚ ਆਪਾਂ ਲਾਈਵ ਚਲਾਵਾਂਗੇ, ਜਿਹੜਾ ਐਕਸਟਰਾ ਗਰਾਊਂਡ ਬਣਿਆ ਹੋਇਆ। ਇੰਦਰ ਮੋਹਨ ਜੀ, ਜੱਸਾ ਨਹੀਂ ਆ ਰਿਹਾ ਜੀ। ਤੇ ਧੰਨਵਾਦ ਜੀ ਸਾਰੇ ਵੀਰਾਂ ਦਾ ਲਾਈਵ ਨਾਲ ਜੁੜਨ ਲਈ, ਬਹੁਤ ਬਹੁਤ ਸ਼ੁਕਰੀਆ ਜੀ।
ਹੈਲੋ, ਖਾ ਲਈ ਰੋਟੀ?